ਜਥੇਬੰਦੀ ਬਾਹਰੋਂ ਆ ਕੇ ਜੇ ਕੋਈ ਪ੍ਰੋਗਰਾਮ ਉਲੀਕਦੀ ਆ ਤੇ ਆਪਣੇ ਲੋਕਲ ਜਥੇਦਾਰਾਂ ਜਥੇਦਾਰਾਂ ਦੇ ਨਾਲ ਗੱਲਬਾਤ ਕਰੇ, ਤਾਂ ਕਿ ਸਾਨੂੰ ਪਤਾ ਹੋਵੇ ਤੇ ਅਸੀਂ ਉਹਨਾਂ ਨੂੰ ਸੱਚਾਈ ਦੱਸ ਸਕੀਏ ਇੱਥੇ ਕੀ ਹੋ ਰਿਹਾ ਆ। ਸਾਡਾ ਆਪਸੀ ਭਾਈਚਾਰਾ ਵੀ ਕਈ ਵਾਰੀ ਖਰਾਬ ਹੋ ਜਾਂਦਾ ਉਹਨਾਂ ਦੇ ਗੁਰਮਤਿ ਦੇ ਵਿੱਚ। ਕਿਸੇ ਵੀ ਵੀਰ ਨੇ ਕੋਈ ਤਰ੍ਹਾਂ ਦਾ ਵਿਚਾਰ ਕਰਨਾ ਹੋਏ ਆਪਣੇ ਧਰਮ ਤੇ ਜਾਂ ਕਿਸੇ ਬੰਦੇ ਨੇ ਗਲਤ ਟਿੱਪਣੀ ਕਰਨੀ ਹੋਵੇ ਤੇ ਸਾਨੂੰ ਫੋਨ ਲਾ ਕੇ ਕਰ ਲਵੇ, ਤਾਂ ਕਿ ਸਾਡੇ ਆਪਸੀ ਭਾਈਚਾਰੇ ਨਾ ਖਰਾਬ ਹੋਣ। ਗੱਲਾਂ ਤਾਂ ਦੋ ਬੰਦੇ ਕਰਦੇ ਨੇ, ਉਹਦੇ ਵਿੱਚ ਖਮਿਆਜਾ ਸਾਰੇ ਪੰਥ ਨੂੰ ਭੁਗਤਣਾ ਪੈਂਦਾ ਆ। ਧਰਮ ਉਹ ਆ ਜਿਹੜਾ ਮੀਡੀਆ ਦਿਖਾ ਰਿਹਾ ਆ ਸੱਚਾਈ, ਉਹਨੂੰ ਲੈ ਕੇ ਚੱਲੋ, ਨਾ ਕਿ ਥੋੜੇ ਜਿਹੇ ਬੰਦੇ ਇਕੱਠੇ ਹੋ ਕੇ ਇਦਾਂ ਦਾ ਪ੍ਰੋਟੈਸਟ ਕਰੋ ਜਿਹਦੇ ਵਿੱਚ ਕਈਆਂ ਨੂੰ ਤਾਂ ਗੱਲ ਵੀ ਨਹੀਂ ਪਤਾ ਹੁੰਦੀ, ਕਈ ਬੰਦੇ ਬਿਨਾਂ ਸੁਣੇ ਆ ਜਾਂਦੇ ਆ, ਉਹਦਾ ਖਮਿਆਜਾ ਬਾਅਦ 'ਚ ਦੂਜਿਆਂ ਨੂੰ ਭੁਗਤਣਾ ਪੈਂਦਾ ਆ। ਇਸ ਕਰਕੇ ਬਾਬਾ ਜੀ, ਮੈਂ ਤੁਹਾਡੇ ਥਰੂ ਕ੍ਰਿਸਚਨ ਭਾਈਚਾਰੇ ਨੂੰ ਵੀ ਇਹ ਗੱਲ ਕਹੂੰਗਾ ਵੀ ਤੁਸੀਂ ਆਪਣਾ ਦਿਨ ਮਨਾਉਣਾ, ਬੜੀ ਚੜ੍ਹਦੀ ਕਲਾ ਬਾਬਾ ਜੀ, ਤੁਸੀਂ ਮਨਾਓ। ਹਾਂ ਵੀ ਆਪਣੇ ਮਹੱਲੇ ਵਧੀਆ ਤਰੀਕੇ ਮਨਾਈਏ ਤੇ ਉਹਨਾਂ ਨੂੰ ਆਪਣੇ ਮਨਾਉਣ ਦੇਣ। ਅਸੀਂ ਆਪਣੇ ਧਰਮ ਦੇ ਨਿਰਪੱਖ ਹੋਈਏ ਤੇ ਉਹ ਆਪਣੇ ਧਰਮ ਦੇ ਨਿਰਪੱਖ ਹੋਣ। ਜਿਹੜੇ ਜਾਂਦੇ ਆ ਉਹਨਾਂ ਦੀ ਬੜੀ ਚੜ੍ਹਦੀ ਕਲਾ, ਜਿਹੜੇ ਸਾਡੇ 'ਚ ਆ, ਜਿਨ੍ਹਾਂ ਨੂੰ ਇਧਰੋਂ ਨਹੀਂ ਕੁਝ ਮਿਲਿਆ ਸ਼ਾਇਦ ਉਧਰੋਂ ਕੁਝ ਮਿਲ ਜਵੇ। ਲੈਣਾ ਤਾਂ ਰੱਬ ਦਾ ਨਾਂ ਹੀ ਆ ਨਾ। ਏਕ ਪਿਤਾ ਏਕਸ ਕੇ ਹਮ ਬਾਰਿਕ। ਉਹ ਆਪਣੇ ਤਰੀਕੇ ਲੈ ਰਹੇ ਆ, ਅਸੀਂ ਆਪਣੇ ਤਰੀਕੇ ਲੈ ਰਹੇ ਹਾਂ, ਕਿਉਂਕਿ ਉਹਨਾਂ ਦੇ ਦੇਣਾ ਤੇ ਸਾਡੇ ਵੀ ਦੇਣੇ ਆ, ਹਨਾ। ਅਸੀਂ ਨਹੀਂ ਕਹਿੰਦੇ ਵੀ ਤੁਸੀਂ ਆਪਣਾ ਦਿਨ ਨਾ ਮਨਾਓ, ਇਹ ਆਪਣੇ ਮਨਾਉਣ, ਸਾਨੂੰ ਆਪਣੇ ਮਨਾਉਣ ਦਿਓ। ਪਰ ਜਿਹੜੇ ਲੋਕ ਘਰ ਬਹਿ ਕੇ ਕਮੈਂਟ ਕਰ ਰਹੇ ਆ ਗਲਤ ਮਲਤ, ਉਹਦੇ ਵਿੱਚ ਸਾਨੂੰ ਪੁੱਛ ਗਿੱਛ ਆਉਂਦੀ ਆ, ਕਿਉਂਕਿ ਆਪਾਂ ਇੱਕ ਜ਼ਿੰਮੇਵਾਰ ਬੈਠੇ ਆ, ਨਾ ਅਸੀਂ ਕਿਸੇ ਧਰਨੇ ਨੂੰ ਸਪੋਰਟ ਕਰਦੇ ਆ। ਠੀਕ।
वीडियो को शेयर ज़रूर करें और अगर आप Vishal Ramdasia channel को पहली बार देख रहे हैं तो Vishal Ramdasia channel को सब्सक्राइब करें। God bless you.